ਤੇ ਬੱਸ ਆ ਗਈ ਆ। ਤੇ ਨਾਲ ਹੀ ਇੱਥੇ ਪੈਸੇ ਪਾ ਦਈਦੇ ਆ। ਤੇ ਅਸੀਂ ਚੱਲੇ ਉੱਪਰਲੇ ਕੈਬਨ 'ਚ।
ਇਹ ਵੀ ਇੱਕੋ ਜਿਹੇ ਹੋ ਜਾਂਗੇ ਜਾਂ ਚਾਰੇ ਆ, ਕਿੰਨੇ ਆਪਾਂ?
ਹੈਗੀ ਜਗ੍ਹਾ।
ਜਮਾ ਪਿੱਛੇ ਤੋਂ ਦੱਬ ਲੈਣੇ।
ਕੋਈ ਨਹੀਂ, ਨੇੜੇ ਹੀ ਹੈਗੇ।
ਉਹ ਸੀਟ ਉਹਨੇ ਮੱਲੀ ਥੱਲੇ ਨੇ।
ਹੈਗੇ। ਬੈਗ ਰੱਖਿਆ ਕਿਸੇ ਨੇ।
有一个鸟房
ਹਾਂ।
ਅੱਛਾ।
那这山至少一个小时。
2 ਦਿਨਾਂ 'ਚ ਹੋ ਜਾਊਗਾ।
ਇੰਨੀ ਜਲਦੀ?
澳洲在哪里来？
ਉਹ ਕਿਵੇਂ?
ਇੱਕ ਵੈਬਸਾਈਟ ਆ, ਉਹਦੇ ਵਿੱਚ ਵੀਡੀਓ ਦਾ ਲਿੰਕ ਪੇਸਟ ਕਰਕੇ ਉਹ ਚਲਾ ਦਿੰਦੇ ਆ, ਕਰ ਦਿੰਦੇ ਆ।
他这是一点点一就盘下来了。
到哪？到沈阳那边啊，到上那个朝鲜那边去，都是这道。还知道还话这还那这我这走的，
江边儿，你看谁转的地方哪就不好
去温州我去
嗯，隧道也很多。
耳压有没有？还是耳压？你装水试
耳压有。
出来了吗？
还行，没有高原反应，在哪还能去，川藏还能去。
这不一样。
Harjeet Singh ji. ਫੌਜਾਂ ਬੈਠੀਆਂ ਫੌਜਾਂ, ਸੀਨਾ ਬੋਲ ਫੌਜਾਂ।
SF।
西藏你咋去？你知道吧？坐飞机去一点一
不是，你坐不了飞机，你一下来就傻了。
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸਿੰਘਾਂ ਦੇ ਨਾਲ ਇਹ HONG KONG ਪੀਕ ਤੇ, ਜਿੱਥੇ ਬਹੁਤ ਸਾਰੀ ਦੁਨੀਆ ਆਉਂਦੀ ਆ, ਬਹੁਤ ਸਾਰੇ ਦੇਸ਼ਾਂ ਦੇ ਲੋਕ ਇੱਥੇ ਆਉਂਦੇ ਨੇ। ਤੇ ਇੱਥੋਂ ਦਾ ਤੁਹਾਨੂੰ ਅਸੀਂ ਵਿਊ ਵਿਖਾਉਂਦੇ ਹਾਂ ਕਿ ਜੋ HONG KONG ਇਹ ਸਮੁੰਦਰ ਦੇ ਵਿੱਚ ਇਹ ਬਣਿਆ ਵਾ ਤੇ ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਬਣੀਆਂ ਨੇ ਇੱਥੇ। ਆ ਵੀ ਬਹੁਤ ਸੋਹਣਾ ਸਾਰਾ ਇਹ ਵਿਊ ਬਣਾਇਆ ਇਹਨਾਂ ਨੇ, ਬਹੁਤ ਵਧੀਆ। ਤੇ ਤੁਹਾਨੂੰ ਸਾਰਾ ਜਿਹੜਾ ਵਿਊ ਵਿਖਾਉਂਦੇ ਅੱਗੇ ਜਾ ਕੇ। ਆਪਣੇ ਕੋਲ ਹੈ ਭਾਈ ਮਲਕੀਤ ਸਿੰਘ ਜੀ, ਇਹ ਨਾਲ ਭਾਈ ਹਰਜੀਤ ਸਿੰਘ ਜੀ ਪ੍ਰੋਫੈਸਰ ਸਾਹਿਬ, ਇਹ ਸਾਡੇ ਬਾਬਾ ਜੀ ਸੀਨਾ ਫੂਕ ਬਾਬਾ ਗੁਰਪ੍ਰੀਤ ਸਿੰਘ ਜੀ। ਹਾਂਜੀ,
ਇਹਨੇ ਫੋਟੋਆਂ ਵਾਲੇ।
ਤੇ ਤੁਹਾਨੂੰ ਵਿਊ ਵਿਖਾਉਂਦੇ ਹਾਂ ਸਾਰਾ ਹੀ। ਤੇ ਇਹ ਉੱਪਰ ਜਾ ਕੇ ਵੀ ਸਾਰਾ ਵਿਊ ਦੇਖੀਦਾ, ਸਾਰੀਆਂ ਬਿਲਡਿੰਗਾਂ ਦਿਖਦੀਆਂ ਨੇ। ਇਹ ਉੱਪਰ ਇਹਦੀ ਵੀ ਟਿਕਟ ਲੱਗਦੀ ਉੱਪਰ ਜਾਣ ਦੀ। ਤੇ ਇੱਥੇ ਟ੍ਰੇਨ ਵੀ ਆਉਂਦੀ ਆ, ਆਹ ਬਿਲਡਿੰਗ ਦੇ ਥੱਲਿਓਂ ਦੀ ਲੰਘਦੀ ਇੱਥੋਂ ਦੀ। ਆਹ ਵੇਖੋ, ਇੱਕ ਇਹ ਡੱਬਾ ਲੱਗਾ ਇੱਥੇ। ਹੋਰ ਤੁਹਾਨੂੰ ਵਿਖਾਉਂਦੇ ਆ ਛੋਟਾ ਜਿਹਾ ਵਿਊ। ਇਹ HONG KONG ਬਹੁਤ ਸੋਹਣਾ ਦੇਸ਼ ਆ ਤੇ ਤਕਰੀਬਨ ਇਹ 60 ਤੋਂ ਲੈ ਕੇ 100 ਕਿਲੋਮੀਟਰ ਦੇ ਵਿੱਚ ਵਿੱਚ ਇਹ ਸਾਰਾ ਦੇਸ਼ ਜਿਹੜਾ ਵਾ ਇਹ ਬਣਿਆ ਵਾ। ਜਗ੍ਹਾ ਘੱਟ ਹੋਣ ਕਰਕੇ ਵਸੋਂ ਜ਼ਿਆਦੀ ਆ ਤੇ ਜਿਹੜੀਆਂ ਬਿਲਡਿੰਗਾਂ ਨੇ 100-100 ਮੰਜ਼ਿਲ ਦੀ ਜਿਹੜੀ ਬਿਲਡਿੰਗ ਆ, ਇੱਕ ਇੱਕ 100 ਮੰਜ਼ਿਲ ਦੀ। ਤੁਹਾਨੂੰ ਹੁਣੇ ਵਿਊ ਵਿਖਾਉਂਦੇ ਆ, ਤੁਸੀਂ ਦੇਖ ਕੇ ਹੈਰਾਨ ਹੋਵੋਗੇ। ਛੋਟਾ ਜਿਹਾ ਦੇਸ਼ ਆ ਪਰ ਬਹੁਤ ਵਧੀਆ ਦੇਸ਼ ਆ ਇਹ। ਤੇ ਇਸ ਦੇਸ਼ ਦੇ ਵਿੱਚ ਜੋ ਹੋਰ ਦੇਸ਼ਾਂ ਦੇ ਇੱਥੇ ਬੈਂਕ ਨੇ ਜਾਂ ਹੋਰ ਕੰਪਨੀਆਂ ਜਿਹੜੀਆਂ ਉਹਨਾਂ ਦੇ ਇੱਥੇ ਹੈੱਡਕੁਆਟਰ ਜਾਂ ਇੱਥੇ ਇਹਨਾਂ ਦੀਆਂ ਬ੍ਰਾਂਚਾਂ, ਜਿਹੜੇ ਇੱਥੋਂ ਹੀ ਔਨਲਾਈਨ ਸਾਰਾ ਕੰਮ ਕਰਦੇ ਨੇ। ਤੁਹਾਨੂੰ ਵਿਖਾਉਂਦੇ ਵਿਊ। ਆਹ ਵੇਖੋ ਜੀ, ਵਾਹ, ਬਹੁਤ ਸੋਹਣਾ ਵਿਊ ਆ, ਤੁਸੀਂ ਵੇਖ ਕੇ ਹੈਰਾਨ ਹੋਵੋਗੇ। ਆਹ ਜਿਹੜੀਆਂ ਬਿਲਡਿੰਗਾਂ ਨੇ, ਆਹ ਸਮੁੰਦਰ ਦੇ ਵਿੱਚ ਸ਼ਿਪ ਵੀ ਚੱਲ ਰਹੇ ਆ। ਦੇਖੋ, ਤੁਹਾਨੂੰ ਜ਼ੂਮ ਕਰਕੇ ਵਿਖਾ ਰਹੇ ਆ। ਦੇਖੋ ਜੀ, ਵੇਖੋ ਜੀ ਵਿਊ। ਆਹ ਵੇਖੋ ਟ੍ਰੇਨ ਸਵਾਰੀਆਂ ਨਾਲ ਭਰੀ ਆ। ਟ੍ਰੇਨ ਜਾਂ ਚੱਲੀ ਆ ਤੇ ਜਾਂ ਆਈ ਆ, ਇੱਥੇ ਰੁਕੀ ਆ। ਆਹ ਉੱਪਰ ਕਿਸ਼ਤੀ ਟਾਈਪ ਬਣਾਈ ਉੱਪਰ ਮੰਜ਼ਲ। ਸਾਰਾ ਇੱਥੇ ਘੁੰਮ ਕੇ ਆਏ ਆ। ਉੱਪਰ ਵੀ ਲੋਕ ਦੇਖ ਰਹੇ ਨੇ, ਵੇਖੋ। ਬਹੁਤ ਸੋਹਣਾ ਦੇਸ਼ ਆ ਇਹ HONG KONG. ਤੇ ਮੈਨੂੰ ਵੀ ਇੱਥੇ ਤੀਜੀ ਵਾਰ ਆਉਣ ਦਾ ਜਿਹੜਾ ਮੌਕਾ ਮਿਲਿਆ। ਤੇ ਹੁਣ ਦਸੰਬਰ 2025 ਦੇ ਵਿੱਚ ਜੋ ਆਏ ਆ।
如果下雨天呢？
ਤੇ ਹੋਰ ਤੁਹਾਨੂੰ ਇੱਥੇ ਵਿਖਾਉਂਦੇ ਅੱਗੇ ਆਣ ਕੇ। Lions Club of Taiping Shan. ਆਹ ਟ੍ਰੇਨ ਜਾ ਰਹੀ ਜੀ, ਆਹ ਦੇਖੋ ਛੋਟੀ ਜਿਹੀ ਟ੍ਰੇਨ ਹੈ। ਦੇਖੋ ਜੀ,
这是下山的车吗？这是。
对呀，我稍微软开又太
ਵੇਖੋ ਵਿਊ, ਬਹੁਤ ਸੋਹਣਾ ਵਿਊ ਇੱਥੋਂ ਨਜ਼ਰ ਆਉਂਦਾ, ਸਾਰਾ HONG KONG ਨਜ਼ਰ ਆਉਂਦਾ ਇੱਥੋਂ। ਆਹ ਦੇਖੋ ਬਿਲਡਿੰਗਾਂ, ਬਹੁਤ ਉੱਚੀ ਉੱਚੀਆਂ ਮੰਜ਼ਿਲਾਂ ਨੇ। ਰਾਤ ਦਾ ਵਿਊ ਹੋਰ ਹੁੰਦਾ ਆ, ਦਿਨ ਦਾ ਵਿਊ ਹੋਰ ਆ। ਰਾਤ ਨੂੰ ਅਸੀਂ ਵੇਖਾਂਗੇ ਸਾਰਾ ਇਹ ਜਗਮਗਾਉਂਦਾ ਨਜ਼ਰ ਆਵੇਗਾ, ਜਿਵੇਂ ਕੋਲੇ ਭਖ ਰਹੇ ਹੁੰਦੇ ਆ, ਜਗ ਰਹੇ ਹੁੰਦੇ, ਉਸ ਤਰ੍ਹਾਂ ਨਜ਼ਰ ਆਵੇਗਾ। ਤੇ ਆਹ ਵੇਖੋ ਸ਼ਿਪ ਚੱਲ ਰਹੇ ਵਿੱਚ, ਫੈਰੀਆਂ ਚੱਲ ਰਹੀਆਂ, ਕਿੰਨੀਆਂ ਫੈਰੀਆਂ ਚੱਲ ਰਹੀਆਂ ਵੇਖੋ। ਬਹੁਤ ਇੱਥੇ ਗੋਰੇ ਘੁੰਮਣ ਆਉਂਦੇ ਆ। ਤੇ ਇੱਕ ਹੋਰ ਚੀਜ਼ ਆ, ਦੇਖੋ ਲਿਖਿਆ ਇੱਥੇ ਨੋ ਸਮੋਕਿੰਗ, ਵੀ ਇੱਥੇ ਸਿਗਰਟ ਇਹੋ ਜਿਹਾ ਕੰਮ ਨਹੀਂ ਕਰਨਾ। ਪਰ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕਿੰਨਾ ਸਿਗਰਟਾਂ ਦਾ ਜਿਹੜਾ ਇੱਥੇ ਗੰਦਗੀ ਆ ਬਾਜ਼ਾਰਾਂ ਦੇ ਵਿੱਚ। ਹੁਣ ਤੇ ਸਾਡੇ ਉੱਥੇ ਮੂੰਹ 'ਤੇ ਆਣ ਕੇ ਧੂੰਆਂ ਮਾਰਦੇ ਆ। ਹਾਂਜੀ, ਇਹੋ ਜਿਹਾ ਮਾਹੌਲ ਬਣ ਗਿਆ ਪੰਜਾਬ ਦਾ। ਆ ਜਿਹੜੇ ਟੂਰ ਆਉਂਦੇ ਆ ਬਾਹਰਲੇ ਦੇਸ਼ਾਂ ਤੋਂ, ਹੋਰਨਾਂ ਤੋਂ, ਇਹਨਾਂ ਦੇ ਵਿੱਚ ਇੱਕ ਜਿਹੜਾ ਗਾਈਡ ਕਰਨ ਵਾਲਾ ਹੈ, ਜਿਹਨੇ ਝੰਡਾ ਫੜਿਆ ਹੈ, ਇਹਦੀ ਡਾਇਰੈਕਸ਼ਨ ਨਾਲ ਸਾਰਿਆਂ ਨੇ ਤੁਰੇ ਜਾਣਾ ਹੈ, ਕਿਉਂਕਿ ਭੀੜ ਵੀ ਆ ਜਾਂਦੀ ਕਿਤੇ, ਤੇ ਫਿਰ ਇਹਦੇ ਮਗਰ ਮਗਰ ਤੁਰੇ ਜਾਣਾ ਸਾਰਿਆਂ ਨੇ। ਵੇਖੋ, ਇਹਨੇ ਗਾਈਡ ਕਰੀ ਜਾਣਾ ਇੱਕ ਜਣੇ ਨੇ। ਤੇ ਸਾਰਾ ਜਿਹੜੇ ਟੂਰ ਇੱਕ ਇੱਧਰ ਆ, ਵੇਖੋ, ਬਹੁਤ ਸਾਰੇ ਟੂਰ ਇਸ ਤਰ੍ਹਾਂ ਹੁੰਦੇ ਨੇ।
ਇੰਨਾ ਇਹ ਕੋਲੇ ਜਾਂਦਾ ਨਾ ਹੀ ਖੜੋ, ਕਦੇ ਵੀਡੀਓ ਖਰਾਬ ਹੋ ਜਾਏ।
ਇਹ ਵੀ ਸਾਰਾ ਵੀਊ ਅੱਗੇ ਆ ਕੇ ਲੈ ਲਓ।
ਆ।
Смотри, можем и то, и другое, можем.
看得到后面不？ ਵਿਖਾ ਦਿਓ। ਤੇ ਆਪਣੇ ਮਲਕੀਤ ਸਿੰਘ। ਐਨ ਵੇਖੋ। ਇੱਥੇ ਨਹੀਂ ਕੋਈ ਦਿਖਣਾ, ਜੰਗਲ ਹੈ, ਜੰਗਲ ਹੈ, ਜੰਗਲ।
ਸੰਤਾਂ ਨੇ ਜੰਗਲ।
我们即将抵达桥福阁。
我们即将抵达桥福阁。
是是，我就看香港的方向走，香炉峰山峰。好家伙，这大巴车错车的错的这这还好有这公交能直达，真不错。哎，逛一圈一回。
Happy Valley Residential Area and the famous Happy Valley Racecourse.
是跑马地住宅区和著名的跑马地马场。
我哋即將抵達港安醫院。Welcome to Hong Kong People's Hospital.
我们即将抵达港安医院。往姻缘石，据说他求配偶得配偶，求子嗣得子嗣。